ਸਾਹਮਣੇ ਦੀਂਹਦਾ ਹੈਗਾ ਆਪਣਾ ਵੱਡਾ ਗੇਟ ਬਾਬਾ ਭਾਈ ਸੁਖਰਾਮ ਜੀ ਦਾ। ਹੁਣ ਜਿਹੜੇ ਆ ਦਰਖਤ ਆ ਸਾਰੇ ਸੰਗਣ ਵਾਲੇ ਆ, ਕਿੰਨੇ ਸੋਹਣੇ ਬਣੇ ਪਏ ਦਰਖਤ। ਬਹੁਤ ਛਾਂ ਬਣ ਗਈ ਹੁਣ ਬਾਬਾ ਭਾਈ ਸੁਖਰਾਮ ਜੀ ਦੇ ਘਰੇ। ਆ ਸਾਰਾ ਪਾਰਕ ਆਪਣਾ, ਆ ਆਪਣਾ ਬਾਗ ਆ। ਅੰਬ, ਅਮਰੂਦ, ਜਾਮਣ, ਕਿੰਨੂ ਤੇ ਆਪਣੀਆਂ ਅਚਾਰ ਪਾਉਣ ਵਾਲੀਆਂ ਕੀ ਹੁੰਦੀਆਂ ਉਹ ਗਲਗਲਾਂ, ਇਹ ਸਾਰੇ ਵਿਦਿਆ। ਬਾਕੀ ਫੁੱਲਾਂ ਵਾਲੇ ਦਰਖਤ ਆ ਤੇ ਆ ਸਾਰੇ ਸੋਹਣੇ ਦਰਖਤ ਆ ਜਿਹੜੇ ਵਿੱਚ ਆ ਦੇ ਸੁਨਹਿਰੀ ਬੜੇ ਵਧੀਆ। ਜਿਹੜੇ ਬਾਹਰ ਦਰਖਤ ਨਹੀਂ ਆਸਟ੍ਰੇਲੀਆ ਤੇ ਨਿਊਜ਼ੀਲੈਂਡ ਵਿੱਚ ਖੜੇ ਆ, ਇਹੋ ਜਿਹੇ ਦਰਖਤ ਬਹੁਤ ਆ ਜਿਹੜੇ ਆ ਸਾਹਮਣੇ ਲੱਗੇ ਹੋਏ ਆ। ਇਹ ਬੀਜ ਸਾਰਾ ਉੱਧਰਲਾ ਹੀ ਇਹਨਾਂ ਦਰਖਤਾਂ ਦਾ। ਉਹ ਸਾਹਮਣੇ ਵੱਡੇ ਅੰਬਾਂ ਦੇ ਬੂਟੇ ਆ। ਆਹ ਜਿਹੜਾ ਬਾਗ ਲਾਇਆ ਸਾਡਾ ਹਿੱਸਾ ਛੋਟੇ ਬੂਟੇ ਆ ਦੁਆਲੇ ਦੁਆਲੇ। ਅਮਰੂਦ ਬਹੁਤ ਲੱਗੇ ਆ ਛੋਟੇ ਛੋਟੇ ਹੁਣ। ਉਹ ਸਾਹਮਣੇ ਸਬਜ਼ੀ ਲਾਈ ਆ, ਸਬਜ਼ੀ ਬਹੁਤ ਵਧੀਆ ਖੜੀ ਆ ਸਾਹਮਣੇ ਉਹ ਉਹਦੇ। ਗੋਭੀ ਗਾਭੀ, ਪਾਲਕ, ਮੇਥੀ, ਧਨੀਆ, ਸਾਰਾ ਕੁਛ। ਆਹ ਦੇ ਉਹ ਸਾਰੇ ਕਿੰਨੇ ਸੋਹਣੇ ਦਰਖਤ ਆ ਉਹਦੇ। ਆਹ ਦੇ ਆ ਸਾਡੇ ਫੁੱਲ ਲਾਏ ਆ ਇੱਥੇ। ਕੱਲ੍ਹ ਨੂੰ ਪਾਣੀ ਲਾਵਾਂਗੇ ਇਹਨਾਂ ਨੂੰ ਫੁੱਲਾਂ ਨੂੰ। ਕੱਲ੍ਹ ਨੂੰ ਲਾਵਾਂਗੇ ਫੁੱਲਾਂ ਨੂੰ ਪਾਣੀ। ਓਏ ਆ ਜਾ ਚੰਨੇ। ਇੱਧਰ ਬਾਬੇ ਦੇ 3 ਵੱਜ ਚੁੱਕੇ ਪੂਰੇ, ਹੁਣ ਚੱਲੇ ਆ ਸਾਰੇ ਘਰ ਨੂੰ। ਚੰਨਾ ਵੀ ਇਹ ਵੇਲੇ ਉੱਠ ਜਾਂਦਾ। ਇਹ ਵੇਲੇ ਇਸ਼ਨਾਨ ਪਾਣੀ ਕਰ ਲੈਂਦਾ ਚੰਨਾ ਇੱਥੇ ਤੱਤਾ ਪਾਣੀ ਕਰਕੇ ਗੀਜ਼ਰ ਦਾ। ਆ ਜਾ, ਆ ਜਾ। ਓ ਚੰਨੇ, ਆ ਜਾ, ਆ ਜਾ।
ਆਉਂਦਾ ਚੰਨਾ ਵੀ ਆਉਂਦਾ। ਚੰਨਾ ਯਾਰ ਬੰਦਾ ਬਹੁਤ ਗੁੱਡ ਆ, ਧਰਮੀ ਬੰਦਾ, ਇਹ ਪਹਿਲਿਆਂ ਬੰਦਿਆਂ ਚੋਂ ਆ, ਧਰਮੀ ਬੰਦਾ ਪੱਧਰ। ਨਾ ਇਹਨੂੰ ਵਿਚਾਰੇ ਨੂੰ ਚੜ੍ਹੀ ਦੀ, ਨਾ ਲਹੀ ਦੀ, ਨਾ ਇਹਨੂੰ ਇਉਂ ਆ ਕੋਈ ਮੇਰੇ ਨਾਲ ਟਿੱਚਰ ਕਰਦਾ, ਜਮਾਂ ਹੀ ਨਹੀਂ। ਬੜਾ ਸੰਤੋਖੀ ਜਿਹਾ ਬੰਦਾ ਯਾਰ। ਹਾਂ, ਜਿਹੜੀ ਗੱਲ ਕਹਿ ਦੇ ਕਹਿੰਦਾ ਹਾਂ, ਐਂ ਹਾਂ, ਹਾਂ ਹੀ ਕਹਿ ਦਿੰਦਾ। ਹਾਂ, ਬਹੁਤ ਪੱਧਰ ਬੰਦਾ ਯਾਰ। ਜਾਣਾ ਇਹਨੇ ਅੱਡੇ ਤੇ ਆ, ਹੁਣ ਇਹਨੇ ਘੱਟੋ ਘੱਟ 1 ਘੰਟਾ ਉੱਥੇ ਹਾਜ਼ਰੀ ਭਰਨੀ ਆ ਅੱਡੇ ਤੇ ਜਾ ਕੇ, 5 ਵਜੇ ਤਾਈਂ। ਫੇਰ ਇਹ ਘਰੇ ਆ ਜਾਂਦਾ, ਘਰੇ ਫਿਰ ਆ ਕੇ ਆਪਦਾ ਪੈ ਜਾਂਦਾ। ਤਾਂ ਯਾਰ ਕਰਮਾਂ ਵਾਲੀ ਜਗ੍ਹਾ ਸੱਚਖੰਡ ਹੀ ਆ। ਬਾਬੇ ਭਾਈ ਸੁਖਰਾਮ ਦੀ ਜਗ੍ਹਾ ਕਾਹਦੀ ਆ, ਸੱਚਖੰਡ ਹੀ ਆ। ਜਾਣ ਨੂੰ ਜੀਅ ਨਹੀਂ ਕਰਦਾ ਵੀ ਘਰ ਨੂੰ ਜਾ ਵੜੀਏ, ਗੱਲ ਕਰ ਹੁਣ ਜਾਣਾ ਪੈਂਦਾ ਪਰਿਵਾਰਕ ਕਰਕੇ, ਜਾਣੀ ਐਂ ਜੀਅ ਕਰਦਾ ਵੀ ਇੱਥੇ ਹੀ ਰਹੀਏ ਯਾਰ ਬਾਬੇ ਦੇ। ਇੰਨਾ ਮਹਾਰਾਜ ਨਾਲ ਪਿਆਰ ਆ, ਇੰਨਾ ਹੀ ਬਾਬੇ ਨਾਲ ਪਿਆਰ ਆ। ਬਾਬਾ ਭਾਈ ਸੁਖਰਾਮ ਦਾ ਯਾਰ ਭਲਾ ਜਾਨ ਮੰਗੇ, ਜਾਨ ਵੀ ਦੇ ਦਿਆਂਗੇ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ। ਇੰਨਾ ਪ੍ਰੇਮ ਆ ਸੰਗਤ ਦੇ ਨਾਲ, ਸੇਵਾ ਕਰਦੇ ਰਹੀਦਾ, ਸੰਗਤ ਦੇ ਦਰਸ਼ਨ ਮੇਲੇ ਕਰਦੇ ਰਹੀਦਾ। ਇੱਥੇ ਆ ਜਾਂਦੇ ਆ ਕੋਈ ਨਾ ਕੋਈ, ਇੱਥੇ ਗੱਲਾਂ ਬਾਤਾਂ ਕਰਦੇ ਨੇ, ਟਾਈਮ ਲੰਘ ਜਾਂਦਾ ਦਿਹਾੜੀ। ਯਾਰ ਊਂ ਘਰੇ ਤਾਂ ਦਿਹਾੜੀ ਨਹੀਂ ਲੰਘਦੀ, ਇਕੱਲੇ ਪਏ ਝਾਕੀ ਆ ਛੱਤ ਨਹੀਂ। ਇੱਥੇ ਕਿਤੇ ਮੰਦਰ ਆ ਗਿਆ, ਕਿਤੇ ਜੀਤ ਆ ਗਿਆ, ਕਿਤੇ ਗੇਲਾ ਆ ਗਿਆ, ਕਿਤੇ ਗੁਰਮੁਖ ਆ ਗਿਆ, ਕਿਤੇ ਗੇਜਾ ਆ ਗਿਆ। ਇੱਥੇ ਬਹਿ ਕੇ ਚੱਲ ਗੱਲਾਂ ਬਾਤਾਂ ਕਰਦੇ। ਬਾਬਾ ਹੁੰਦਾ ਮੱਲਿਆਣੇ ਵਾਲਾ, ਉਹਨੂੰ ਟਿੱਚਰਾਂ ਮਖੌਲ ਕਰਦੇ ਕੁਰਦੇ ਰਹੀਦਾ ਇੱਥੇ। ਕਿਤੇ ਵੀਡੀਓ ਪਾਉਣ ਲੱਗ ਜਾਈਦਾ, ਕਿਤੇ ਕਹੀਦਾ ਵੀ ਅੱਜ ਬਾਬੇ ਨੂੰ ਐਂ ਕਹਿ ਦਈਏ, ਬਾਬੇ ਨੂੰ ਐਂ ਕਰੀਏ। ਇੱਥੋਂ ਹੀ ਟਰੱਕ ਡਰਾਈਵਰ ਬਣ ਜਾਂਦੇ, ਇੱਥੋਂ ਹੀ ਸਾਰਾ ਕੁਛ ਬਣ ਜਾਂਦਾ ਬਾਬੇ ਦੇ ਘਰੇ ਹੀ। ਹਾਸੇ ਮਖੌਲ ਨਾਲ ਇੰਨੇ ਨਾਲ ਬਾਈ ਸਾਡਾ ਟਾਈਮ ਲੰਘ ਜਾਂਦਾ। ਗੁੱਸਾ ਗਾਸਾ ਨਾ ਕਰਿਓ ਬਾਈ ਜੇ ਕਿਸੇ ਨੂੰ ਕੋਈ ਗੱਲ ਇਹਦੇ ਵਿੱਚ ਕਹੀ ਕੁਹੀ ਵੀ ਜਾਂਦੀ ਹੈ ਜਾਂ ਕੋਈ, ਅਸੀਂ ਤਾਂ ਅਣਜਾਣ ਜਿਹੇ ਬੰਦੇ ਹਾਂ। ਜਿਹੜੀਆਂ ਵੀਡੀਓ ਪਾਉਂਦੇ ਹਾਂ, ਕਿਸੇ ਲਾ ਕੇ ਨਹੀਂ ਪਾਉਂਦੇ ਕਿਸੇ ਨੇ ਤਾਂ ਆਪਦੇ ਬਸ ਊਈਂ ਪਾ ਦਿੰਦੇ ਹਾਂ ਵੀ ਚੱਲ ਇੰਨੇ ਨਾਲ ਸਾਡਾ ਟਾਈਮ ਲੰਘ ਜਾਂਦਾ। ਹੁਣ ਕਈ ਬੰਦੇ ਕਹਿੰਦੇ ਯਾਰ ਐਂ ਕਰੋ, ਐਂ ਕਰੋ, ਐਂ। ਯਾਰ ਸਾਨੂੰ ਨਹੀਂ ਵਿੰਗ ਵਲ ਜੇ ਆਉਂਦੇ, ਅਸੀਂ ਤਾਂ ਜਿਵੇਂ ਸਾਥੋਂ ਲੋਟ ਆਉਂਦਾ ਅਸੀਂ ਤਾਂ ਉਵੇਂ ਹੀ ਚਲਾਈ ਚੁਲੀ ਜਾਂਦੇ ਹਾਂ ਬਾਬੇ ਦਾ ਕੰਮ। ਨਾ ਕਿਸੇ ਨੂੰ ਵੱਧ ਨਾ ਘੱਟ ਨਾ। ਆਹ ਆਉਂਦਾ ਚੰਨਾ।